ਆ ਜਰਾ।
ਅੱਜ ਸਵੇਰੇ ਉਸ ਵੇਲੇ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਜਦੋਂ ਇੱਕ ਦਰਖਤ ਦੀ ਵੱਡੀ ਟਾਹਣੀ ਮਾਰਗ ਤੇ ਤੇਜ਼ ਜਾ ਰਹੀ ਰਹੀ ਹਰਿਆਣਾ ਰੋਡਵੇਜ਼ ਦੀ ਬੱਸ ਦੇ ਡਰਾਈਵਰ ਸੀਸੇ ਵਿੱਚ ਜਾ ਧਸੀ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇ ਸਕਦੇ ਹੋ ਕਿ ਇੱਕ ਵੱਡੀ ਰੁੱਖ ਦੀ ਭਾਰੀ ਟਾਹਣੀ ਡਰਾਈਵਰ ਦੇ ਅਗਲੇ ਸ਼ੀਸ਼ੇ ਵਿੱਚ ਧੱਸ ਚੁੱਕੀ ਹੈ। ਜਿਸ ਦੇ ਚਲਦਿਆਂ ਡਰਾਈਵਰ ਦਾ ਫਰੰਟ ਸ਼ੀਸ਼ਾ ਬੁਰੀ ਤਰ੍ਹਾਂ ਟੁੱਟ ਗਿਆ ਹੈ। ਪਰ ਡਰਾਈਵਰ ਦੀ ਸੂਝਬੂਝ ਦੇ ਚਲਦਿਆਂ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਡਰਾਈਵਰ ਦੀ ਮੰਨੀਏ ਤਾਂ ਬਲਬਗੜ੍ਹ ਤੋਂ ਹਮੀਰਪੁਰ ਜਾ ਰਹੇ ਬੱਸ ਜਦੋਂ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਪਿੰਡ ਰਾਏਪੁਰ ਦੇ ਕੋਲ ਪਹੁੰਚੀ ਤਾਂ ਉਹ ਅੱਗੇ ਜਾ ਰਹੀ ਗੱਡੀ ਤੋਂ ਪਾਸ ਲੈਣ ਲੱਗਾ ਤਾਂ ਸੜਕ ਦੇ ਕਿਨਾਰੇ ਲੱਗੇ ਇੱਕ ਵੱਡੇ ਰੁੱਖ ਦੀ ਟਾਹਣੀ ਜੋ ਮਾਰਗ ਉੱਪਰ ਆ ਚੁੱਕੀ ਸੀ। ਉਹ ਉਸਦੇ ਫਰੰਟ ਸ਼ੀਸ਼ੇ ਵਿੱਚ ਧੱਸ ਗਈ। ਜਿਸ ਦੇ ਚਲਦਿਆਂ ਇੱਕ ਜ਼ੋਰਦਾਰ ਧਮਾਕਾ ਹੋਇਆ ਤੇ ਬੱਸ ਦੀਆਂ ਸਾਰੀਆਂ ਸਵਾਰੀਆਂ ਡਰ ਗਈਆਂ। ਉਸ ਵੇਲੇ ਬੱਸ ਵਿੱਚ ਬੈਠੀਆਂ ਸਾਰੀਆਂ ਸਵਾਰੀਆਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਲੱਗੀਆਂ। ਤੇਜ਼ ਰਫ਼ਤਾਰ ਤੇ ਇਸ ਹਾਦਸੇ ਦੇ ਚਲਦਿਆਂ ਡਰਾਈਵਰ ਘਬਰਾਇਆ ਨਹੀਂ ਤੇ ਸੂਝਬੂਝ ਦੇ ਚਲਦਿਆਂ ਬੱਸ ਨੂੰ ਕੰਟਰੋਲ ਕਰਕੇ ਸਾਈਡ ਤੇ ਰੋਕ ਦਿੱਤਾ। ਜਦੋਂ ਸਵਾਰੀਆਂ ਨੇ ਤੇ ਮਾਰਗ ਤੇ ਜਾ ਰਹੇ ਰਾਹਗੀਰਾਂ ਨੇ ਇਹਨੇ ਦੇਖਿਆ ਤਾਂ ਸਾਰੇ ਹੱਕੇ ਬੱਕੇ ਰਹਿ ਗਏ। ਹਾਲਾਂਕਿ ਡਰਾਈਵਰ ਅਤੇ ਬੱਸ ਦੇ ਕੰਡਕਟਰ ਵੱਲੋਂ ਬੱਸ ਦੇ ਸ਼ੀਸ਼ੇ ਨੂੰ ਇੱਕ ਮਜ਼ਬੂਤ ਰੱਸੀ ਨਾਲ ਬੰਨ੍ਹ ਲਿਆ। ਬੱਸ ਨੂੰ ਉੱਠਦੇ ਸਥਾਨ ਲਈ ਤੋਰ ਲਿਆ ਗਿਆ। ਪਰ ਪਿੱਛੇ ਲੋਕ ਸੋਚਣ ਲੱਗ ਪਏ ਕਿ ਅਗਰ ਪਰਮਾਤਮਾ ਹੱਥ ਰੱਖ ਲਵੇ ਤਾਂ ਵੱਡੇ ਤੋਂ ਵੱਡੇ ਹਾਦਸੇ ਵੀ ਹੋਣ ਤੋਂ ਬਚ ਜਾਂਦੇ ਨੇ। ਤੁਸੀਂ ਸੁਣੋ ਕੀ ਕਿਹਾ ਬੱਸ ਦੇ ਡਰਾਈਵਰ ਨੇ ਤੇ ਬੱਸ ਵਿੱਚ ਬੈਠੀਆਂ ਸਵਾਰੀਆਂ ਨੇ। PB prime Update ਦੇ ਲਈ ਗਗਨ ਪੁਮਰਾ ਦੀ ਰਿਪੋਰਟ।
बड़ा हो गया।
ये सर, हम भी ब- गाड़ी में बैठे थे, अचानक इधर आवाज़ सी आई तो देखा हमने, नीचे उतर कर डाला इसमें फंस के टूट गया है और ये शीशा पूरा टूट गया है।
हम्म ओके।
ड्राइवर को बच, ड्राइवर बच गया।
हम्म
ये एक्चुअल में डाले कटने चाहिए जो रोड के ऊपर आए हैं ना, पेड़ साफ होने चाहिए।
हाँ।
यही पेड़ था ये पीछे वाला जो है ना, इसी पेड़ से डाला लग के इसका शीशा टूट गया।
हाँ। अगर ड्राइवर के लग जाता तो?
ड्राइवर के लग जाता फिर तो सारी सवारियों को हो जाती, नुकसान हो जाता। और ये एक्चुअल में जो पेड़ रोड पे आ रहे हैं, देखो ये पूरा आ रहा है, कटने चाहिए, डालियाँ कटनी चाहिए इसकी।
हम्म
ਅੰਬਾਲੇ ਕੈਂਟ ਤੋਂ ਨੰਗਲ ਡੈਮ ਆ ਰਿਹਾ ਸੀਗਾ।
ਹੂੰ
ਸਾਢੇ ਪੰਜ ਪੌਣੇ ਛੇ ਦੇ ਸੀ ਵਿੱਚ ਬੱਸ 'ਚ ਵੱਜਿਆ ਟਾਹਣਾ।
ਡਰਾਈਵਰ ਵਾਲੇ।
ਬਚਾਅ ਹੋ ਗਿਆ, ਪਰ ਨੁਕਸਾਨ ਜ਼ਿਆਦਾ ਹੋ ਸਕਦਾ ਸੀਗਾ।
ਹੂੰ।
ਡਰਾਈਵਰ ਦੇ ਸ਼ੀਸ਼ੇ ਦੇ ਵਿੱਚ ਵੱਜਿਆ, ਵੱਡਾ ਨੁਕਸਾਨ ਹੋ ਸਕਦਾ ਸੀ, ਬਚਾਅ ਹੋ ਗਿਆ। ਪ੍ਰਸ਼ਾਸਨ ਨੂੰ ਚਾਹੀਦਾ ਬੂਟਾਂ ਦੀ ਇਹਨਾਂ ਦੀ ਕੋਸ਼ਿਸ਼ ਕਰਨ, ਜੇ ਉਹ ਜਾਨੋਂ ਮਾਲ ਦਾ ਨੁਕਸਾਨ ਵੱਧ ਤੋਂ ਵੱਧ ਹੋ ਸਕਦਾ ਸੀਗਾ ਇਹ।
ਕਿੰਨੀਆਂ ਸਵਾਰੀਆਂ ਸੀਗੀਆਂ?
ਸਵਾਰੀ ਬੱਸ ਪੂਰੀ ਭਰੀ ਵੀ ਸੀ।
ਓਕੇ। ਨਾਮ है जी?
ये आनंदपुर से नंगल के बीच में लगी हो जी।
हाँ।
पेड़ का टहना लगा है।
आप गाड़ी चला रहे थे?
हाँ जी, हाँ जी।
कौन सी बस है, कहाँ जा रही थी?
ये बस फरीदाबाद डिपो की है जी, ये जा रही थी हमीरपुर। हाँ जी।
अचानक लगा?
हाँ जी।
तो बचाव हो गया है। कितनी सवारी थी?
सवारी तो गाड़ी में होंगी जी करीब करीब चालीस पैंतालीस सवारी।
क्या रात को सफ़र करते हैं गाड़ी लेके?
बिल्कुल गलत तो है ही जी।
हाँ।
नहीं होनी चाहिए रोड पर।
बचाव हो गया है?
हाँ जी।